ਕਬੂਤਰ ਬਾਜੀ ਦੀ ਅੱਜ ਗੱਲ ਫੇਰ ਕਰੂੰਗਾ, ਭਿੰਦਰ ਬਾਈ ਚੱਕੜੇ ਦੀ ਅੱਜ ਗੱਲ ਫੇਰ ਕਰੂੰਗਾ, ਭਿੰਦਰ ਬਾਈ ਚੱਕੜੇ ਦੀ ਅੱਜ ਗੱਲ ਫੇਰ ਕਰੂੰਗਾ। ਰੱਬ ਨਾਲ ਥੋੜ੍ਹਾ ਗਿਲਾ ਸ਼ਿਕਵਾ ਵੀ ਕੀਤਾ ਏ, ਭਿੰਦਰ ਬਾਈ ਚੱਕੜੇ ਨੂੰ ਅੱਜ ਯਾਦ ਫੇਰ ਕੀਤਾ ਏ। ਰੱਬ ਨਾਲ ਥੋੜ੍ਹਾ ਗਿਲਾ ਸ਼ਿਕਵਾ ਵੀ ਕੀਤਾ ਏ। ਕਬੂਤਰਬਾਜੀ ਨੂੰ ਜਿੱਥੇ ਵੱਡਾ ਘਾਟਾ ਪੈ ਗਿਆ, ਪਰਿਵਾਰ ਨੂੰ ਵੀ ਬਹੁਤ ਵੱਡਾ ਉਹ ਘਾਟਾ ਵੀਰੇ ਪੈ ਗਿਆ। ਪਰਿਵਾਰ ਨੂੰ ਵੀ ਬਹੁਤ ਵੱਡਾ ਉਹ ਘਾਟਾ ਵੀਰੇ ਪੈ ਗਿਆ। ਕੰਮ ਸ਼ੁਰੂ ਕੀਤਾ ਸੀ ਜੋ ਉਹਨੂੰ ਸਿਰੇ ਚਾੜ੍ਹ ਗਿਆ ਏ। ਕੰਮ ਸ਼ੁਰੂ ਕੀਤਾ ਸੀ ਜੋ ਉਹਨੂੰ ਸਿਰੇ ਚਾੜ੍ਹ ਗਿਆ ਏ। ਕਬੂਤਰਬਾਜੀ ਦੀ ਗੁੱਡੀ ਸਿਰੇ ਚਾੜ੍ਹ ਗਿਆ ਏ। ਕਬੂਤਰਬਾਜੀ ਦੀ ਗੁੱਡੀ ਉਹ ਸਿਰੇ ਚਾੜ੍ਹ ਗਿਆ ਏ। ਕੌਣ ਸੀ ਉਹ ਜਾਣਦਾ ਪਹਿਲਾਂ ਵੀਰੇ ਨਸਲਾਂ, ਕੌਣ ਸੀਗਾ ਜਾਣਦਾ ਉਹ ਪਹਿਲਾਂ ਵੀਰੇ ਨਸਲਾਂ, ਬੱਚਾ ਬੱਚਾ ਚੱਕੀ ਫਿਰੇ ਅੱਜ ਵੀਰੇ ਨਸਲਾਂ। ਉਹ ਬੱਚਾ ਬੱਚਾ ਚੱਕੀ ਫਿਰੇ ਅੱਜ ਵੀਰੇ ਨਸਲਾਂ। ਕੌਣ ਸੀਗਾ ਜਾਣਦਾ ਉਹ ਪਹਿਲਾਂ ਵੀਰੇ ਨਸਲਾਂ। ਪਹਿਲੀ ਵਾਰ ਟੀਵੀ ਉੱਤੇ ਦੇਖੀਆਂ ਸੀ ਨਸਲਾਂ, ਪਹਿਲੀ ਵਾਰ ਟੀਵੀ ਉੱਤੇ ਜਦੋਂ ਮੈਂ ਦੇਖੀਆਂ ਸੀ ਨਸਲਾਂ, ਬਾਈ ਭਿੰਦਰ ਚੱਕੜੇ ਦਿਖਾਈਆਂ ਸੀ ਉਹ ਨਸਲਾਂ। ਬਾਈ ਭਿੰਦਰ ਉਹ ਚੱਕੜੇ ਦਿਖਾਈਆਂ ਸੀ ਉਹ ਨਸਲਾਂ। ਪਹਿਲੀ ਵਾਰ ਟੀਵੀ ਉੱਤੇ ਦੇਖੀਆਂ ਸੀ ਨਸਲਾਂ, ਪਹਿਲੀ ਵਾਰ ਟੀਵੀ ਉੱਤੇ ਜਦੋਂ ਦੇਖੀਆਂ ਸੀ ਨਸਲਾਂ, ਬਾਈ ਭਿੰਦਰ ਵੀਰੇ ਚੱਕੜੇ ਦਿਖਾਈਆਂ ਸੀ ਉਹ ਨਸਲਾਂ, ਦਿਖਾਈਆਂ ਸੀ ਉਹ ਨਸਲਾਂ। ਵੀਡੀਓ ਨੂੰ ਤੇਰੀ ਅਸੀਂ ਰਹਿੰਦੇ ਸੀ ਉਡੀਕਦੇ, ਵੀਡੀਓ ਨੂੰ ਤੇਰੀ ਅਸੀਂ ਰਹਿੰਦੇ ਸੀ ਉਡੀਕਦੇ, ਭਿੰਦਰ ਬਾਈ ਚੱਕੜੇ ਨੂੰ ਅਸੀਂ ਰਹਿੰਦੇ ਸੀ ਉਡੀਕਦੇ, ਭਿੰਦਰ ਬਾਈ ਚੱਕੜੇ ਨੂੰ ਅਸੀਂ ਰਹਿੰਦੇ ਸੀ ਉਡੀਕਦੇ। ਕਬੂਤਰਬਾਜੀ ਦੀ ਜਦੋਂ ਗੱਲ ਵੀਰੇ ਚੱਲਣੀ, ਭਿੰਦਰ ਬਾਈ ਚੱਕੜੇ ਦੀ ਗੱਲ ਪਹਿਲਾਂ ਚੱਲਣੀ। ਕਬੂਤਰਬਾਜੀ ਦੀ ਜਦੋਂ ਗੱਲ ਵੀਰੇ ਚੱਲਣੀ, ਭਿੰਦਰ ਬਾਈ ਚੱਕੜੇ ਦੀ ਗੱਲ ਪਹਿਲਾਂ ਚੱਲਣੀ, ਭਿੰਦਰ ਬਾਈ ਚੱਕੜੇ ਦੀ ਗੱਲ ਪਹਿਲਾਂ ਚੱਲਣੀ। ਤੇਰੇ ਵਾਲੀ ਗੱਲ ਹੁਣ ਕਿੱਥੋਂ ਬਣਨੀ, ਤੇਰੇ ਵਾਲੀ ਗੱਲ ਵੀਰ ਹੁਣ ਕਿੱਥੋਂ ਬਣਨੀ, ਉਹ ਮਰੂਤੀ ਕੋਲੋਂ ਫੋੜ ਵਾਲੀ ਗੱਲ ਨਹੀਂਓ ਬਣਨੀ, ਉਹ ਮਰੂਤੀ ਕੋਲੋਂ ਫੋੜ ਵਾਲੀ ਗੱਲ ਨਹੀਂਓ ਬਣਨੀ। ਤੇਰੇ ਵਾਲੀ ਗੱਲ ਵੀਰ ਹੁਣ ਕਿੱਥੋਂ ਬਣਨੀ, ਉਹ ਮਰੂਤੀ ਕੋਲੋਂ ਫੋੜ ਵਾਲੀ ਗੱਲ ਕਿੱਥੋਂ ਬਣਨੀ, ਮਰੂਤੀ ਕੋਲੋਂ ਫੋੜ ਵਾਲੀ ਉਹ ਗੱਲ ਵੀਰੇ ਕਿੱਥੋਂ ਬਣਨੀ। ਕਬੂਤਰਬਾਜ਼ਾਂ ਨੂੰ ਜਿੱਥੇ ਘਾਟਾ ਵੀਰੇ ਪੈ ਗਿਆ, ਪਰਿਵਾਰ ਨੂੰ ਵੀ ਬਹੁਤ ਵੱਡਾ ਉਹ ਘਾਟਾ ਵੀਰੇ ਪੈ ਗਿਆ, ਪਰਿਵਾਰ ਨੂੰ ਵੀ ਬਹੁਤ ਵੱਡਾ ਉਹ ਘਾਟਾ ਵੀਰੇ ਪੈ ਗਿਆ।